ਨਾਥ ਦਾ ਚੇਲਾ ਸਿਰ ਤੇ ਬਾਵਰੀਆ।
ਤੂੰ ਕਿਹੜੇ ਨਾਥ ਦਾ ਚੇਲਾ ਸਿਰ ਤੇ ਬਾਵਰੀਆ?
ਤੂੰ ਕਿਹੜੇ ਨਾਥ ਦਾ ਚੇਲਾ ਸਿਰ ਤੇ ਬਾਵਰੀਆ?
ਮੈਂ ਸਿੱਧੇ ਸਾਈਂ ਦਾ ਚੇਲਾ ਸਿਰ ਤੇ ਬਾਵਰੀਆ।
ਸਿੱਧੇ ਸਾਈਂ ਦਾ ਚੇਲਾ ਸਿਰ ਤੇ ਬਾਵਰੀਆ।
ਜੈਕਾਰਾ ਬਾਕਰਪੁਰ ਵਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਤੁਹਾਨੂੰ ਸਾਰਿਆਂ ਨੂੰ ਡੱਗੂ ਦੇ ਜਨਮ ਦਿਨ ਦੀਆਂ ਮੁਬਾਰਕਾਂ ਬਈ, ਬਹੁਤ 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 ਪਿਆਰ, ਬਹੁਤ ਪਿਆਰ। ਅੱਲਾ ਸਦਾ ਰਾਜ਼ੀ ਰੱਖੇ, ਹਮੇਸ਼ਾ ਹੱਸਦਾ ਵਸਦਾ ਰਹੇ, ਕਿਰਪਾ ਰਵੇ ਸਾਰਿਆਂ ਤੇ, ਤੁਹਾਡੇ ਸਾਰਿਆਂ ਤੇ। ਅਸਲ 'ਚ ਜਿਹੜੀ ਖੋਜ ਹੈ ਨਾ, ਇੱਕ ਬੰਦਾ ਨਾ ਰੱਬ ਨੂੰ ਬਾਹਰੋਂ ਖੋਜਦਾ ਹੈ, ਬਾਹਰੋਂ ਦੇਖੀ ਜਾਂਦਾ, ਬਾਹਰੋਂ ਲੱਭੀ ਜਾਂਦਾ, ਪਰ ਪ੍ਰਾਪਤੀ ਨਹੀਂ ਹੁੰਦੀ। ਇੱਕ ਖੋਜਣਾ ਸਰੀਰ ਦੇ ਅੰਦਰ ਦਾ ਹੁੰਦਾ ਹੈ। ਜਦੋਂ ਅੰਦਰ ਦੀ ਖੋਜ ਬੰਦਾ ਕਰ ਲੈਂਦਾ ਹੈ ਨਾ, ਅੰਦਰ ਦੀ ਖੋਜ, ਅੰਦਰ ਦੀ ਪ੍ਰਾਪਤੀ ਕਰ ਲੈਂਦਾ ਹੈ, ਤੇ ਫਿਰ ਚਾਰੇ ਪਾਸੇ ਬ੍ਰਹਿਮੰਡ ਹੀ ਬ੍ਰਹਿਮੰਡ ਨਜ਼ਰ ਆਉਂਦਾ ਹੈ।